ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਮਹਾਤਮਾ ਗਾਂਧੀ ਨੇ ਬਹੁਤ ਵੱਡੇ ਮਜਮੇ ਦੇ ਸਾਹਮਣੇ ਗੁਰੂ ਗੋਬਿੰਦ ਸਿੰਘ ਨੂੰ ਭੁੱਲਿਆ ਹੋਇਆ ਰਹਿਬਰ ਕਿਹਾ ਤੇ ਹੋਰ ਕੁਝ ਟਿੱਪਣੀਆਂ ਕੀਤੀਆਂ ਪਰ ਸੰਤ ਮਸਕੀਨ ਜੀ ਨੇ ਇੱਕ ਬੜੇ ਵੱਡੇ ਸਿੱਖ ਵਿਦਵਾਨ ਨੇ ਜਦੋਂ ਮਹਾਤਮਾ ਗਾਂਧੀ ਨੂੰ ਉਸ ਦਾ ਜਵਾਬ ਦਿੱਤਾ ਤਾਂ ਮਹਾਤਮਾ ਗਾਂਧੀ ਲਾਜਵਾਬ ਹੋ ਗਿਆ ਉਸ ਕੋਈ ਜਵਾਬ ਨਹੀਂ ਸੀ ਬੜਾ ਸ਼ਰਮਿੰਦਾ ਹੋਇਆ ਤਾਂ ਨੇ ਮਜਮੇ ਦੇ ਸਾਹਮਣੇ ਮਾਫੀ ਮੰਗੀ ਵੀਰੋ ਅੱਜ ਦੀ ਕਥਾ ਬਹੁਤ ਇੰਟਰਸਟਿੰਗ ਹੈ ਸੰਤ ਮਸਕੀਨ ਜੀ ਦੀ ਕਥਾ ਸੁਣਨੇ ਆ ਫਿਰ ਇੱਥੇ ਗੱਲਬਾਤ ਕਰਾਂਗੇ ਹੈਲੋ ਵੀਰੋ ਜਦੋਂ ਜਿਹੜਾ ਹੈਗਾ ਸੀ ਇਹਨਾਂ ਦਾ 15 15 ਦੇਗਾ ਸੀ ਉਹਨਾਂ ਜਦੋਂ ਜਿਹੜਾ ਇੰਡੀਆ ਬਣਾਇਆ ਰਿਹਾ ਉਹਨੇ ਜਦੋਂ ਟਿੱਪਣੀ ਕੀਤੀ ਤੇ ਫਿਰ ਕਿਸ ਤਰ੍ਹਾਂ ਉਹਨੂੰ ਜਵਾਬ ਮਿਲਿਆ ਕਿ ਗੁਰੂ ਗੋਬਿੰਦ ਸਿੰਘ ਭੁੱਲਾ ਹੋਇਆ ਰਹਿ ਗਏ ਬੜੀ ਚਰਚਾ ਹੋਈ ਸੀ ਉਦੋਂ ਹਿੰਦੁਸਤਾਨ ਦੇ ਵਿੱਚ ਇਹ ਭੁੱਲਾ ਹੋਇਆ ਰਹਿ ਗਏ ਵਿਚਾਰ ਦੀ ਗੱਲ ਕਰਦਿਆਂ ਕਰਦਿਆਂ ਤਲਵਾਰ ਪਕੜ ਲਈ ਸ਼ਾਂਤੀ ਦੀ ਗੱਲ ਕਰਦਿਆਂ ਕਰਦਿਆਂ ਤੋਪਾਂ ਗੋਲੇ ਆ ਗਏ ਗਲੇ ਵਿੱਚ ਮਾਲਾ ਪਹਿਨਾਣੀ ਸੀ ਤਲਵਾਰਾਂ ਤੇ ਕਿਰਪਾਨਾਂ ਪਵਾ ਛੱਡੀਆਂ ਇਹ ਮਹਾਤਮਾ ਬੰਦ ਗਾਂਧੀ ਦੇ ਬੋਲ ਸਮਝੋ ਖੁਸ਼ਕਿਸਮਤੀ ਸਮਝ ਲੋ ਕੌਮ ਦੀ ਉਹਨਾਂ ਦਿਨਾਂ ਵਿੱਚ ਪ੍ਰਿੰਸੀਪਲ ਗੰਗਾ ਸਿੰਘ ਜੀ ਜ਼ਿੰਦਾ ਸਨ ਉਹ ਸਿੱਧਾ ਹੀ ਚਲੇ ਗਏ ਉਹਨਾਂ ਦੇ ਆਸ਼ਰਮ ਸਾਬਰਮਤੀ ਆਸ਼ਰਮ ਜੋ ਉਹਨਾਂ ਨੇ ਅਹਮਦਾਬਾਦ ਵਿੱਚ ਬਣਾਇਆ ਸੀ ਦੱਸਿਆ ਵੀ ਮੈਂ ਸਿੱਖ ਮਿਸ਼ਨਰੀ ਹਾਂ ਤੇ ਬੜੋਦਾ ਦੇ ਵਿੱਚ ਜਿਹੜਾ ਤੁਸੀਂ ਭਾਸ਼ਣ ਦਿੱਤਾ ਹੈ ਉਸ ਦੇ ਸੰਬੰਧ ਵਿੱਚ ਮੈਂ ਕੁਝ ਵਿਚਾਰਾਂ ਕਰਨਾ ਹੈ। ਟਾਲ ਮਟੋਲ ਤੇ ਬੜੀ ਕੀਤੀ। ਮਾਤਮਾ ਮੈਂ ਬੈਸ ਨਹੀਂ ਕਰਨੀ ਇਹ ਨਹੀਂ ਹੋਣੀ। ਪਰ ਗੰਗਾ ਸੰਸੇਤੇ ਹੋਗਾ ਜੀ ਭੈਸ ਨਹੀਂ ਕਰਨੀ ਤੇ ਇਤਨੇ ਲਫ਼ਜ਼ ਉੱਥੇ ਕਹੇ ਕਿਉਂ ਨਹੀਂ? ਇਥੇ ਕਰਨੀ ਪਏਗੀ। ਵਿਚਾਰ ਤੇ ਕਰਨੀ ਪਏਗੀ। ਉਹ ਕਹਿਣ ਲੱਗੇ ਅੱਛਾ ਮੈਂ ਨਹੀਂ ਆਪਣੇ ਕੁਝ ਵਿਚਾਰ ਦੱਸਦਾ ਤੂੰ ਹੀ ਦੱਸ। ਗੰਗਾ ਸਿੰਘ ਨੇ ਗੱਲ ਇਥੋਂ ਸ਼ੁਰੂ ਕੀਤੀ ਕਿ ਤੁਸੀਂ ਹਰ ਥਾਂ ਤੇ ਕਹਿੰਦੇ ਹੋ ਗੀਤਾ ਮੇਰੀ ਮਾਂ ਹੈ ਗੀਤਾ ਨੂੰ ਮਾਂ ਕਹਿੰਦੇ ਸਨ ਮਹਾਤਮਾ ਗਾਂਧੀ ਤੇ ਮਾਂ ਹੈ ਮੇਰੀ ਔਰ ਜ਼ਿਆਦਾ ਪਾਠ ਪੜ੍ਹਨ ਉਸੇ ਲਈ ਕਰਦੇ ਸਨ ਕਿਉਂਕਿ ਗੀਤਾ ਦੇ ਚਰਮ ਫਿਲਾਸਫੀ ਬੜੀ ਜ਼ੋਰ ਦੀ ਹੈ ਤੇ ਸ਼ੁਭ ਕਰਮਾਂ ਦੇ ਉੱਤੇ ਮਹਾਤਮਾ ਗਾਂਧੀ ਬਹੁਤ ਜ਼ੋਰ ਦੇਂਦਾ ਰਿਹਾ ਤੇ ਜਿਹੜਾ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮ ਪਖੰਡ ਹੋਣਗੇ ਉਹ ਅੱਜ ਚੰਗਾ ਕਰ ਰਿਹਾ ਕੱਲ ਮਾੜਾ ਕਰੇਗਾ ਜੋ ਸ਼ੁਭ ਨਹੀਂ ਹੋਇਆ ਉਹਦੇ ਸ਼ੁਭ ਕਰਮਾਂ ਦੀ ਕੋਈ ਜੜ ਨਹੀਂ ਹੁੰਦੀ ਔਰ ਅਸੀਂ ਦੇਖਦੇ ਆ ਜਿਨ੍ਹਾਂ ਨੂੰ ਸ਼ੁਭ ਕਰਮਾਂ ਦੇਤੇ ਮਜਬੂਰ ਕਰਕੇ ਸ਼ੁਭ ਬਣਾਇਆ ਗਿਆ ਸੀ ਬਾਰੋਂ-ਬਾਰੋਂ ਅੱਜ ਉਹ ਦੇਸ਼ ਦੇ ਲੁਟੇਰੇ ਸਾਬਤ ਹੋਏ ਨੇ ਮਹਾਤਮਾ ਗਾਂਧੀ ਦੇ ਚੇਲੇ ਔਰ ਦੇਸ਼ ਨੂੰ ਕਿੱਥੇ ਲੈ ਗਏ ਨੇ ਤੁਹਾਡੇ ਸਾਹਮਣੇ ਖੈਰ ਕਿਧਰੇ ਨਿੰਦਕ ਮੈਨੂੰ ਨਾ ਸਮਝ ਲੈਣਾ ਤੇ ਇਹ ਵੀ ਨਾ ਸਮਝਣਾ ਕਿ ਮੈਂ ਕੋਈ ਸਿਆਸੀ ਗੱਲ ਛੇੜ ਰਿਹਾ ਨਹੀਂ ਤੁਹਾਨੂੰ ਇੱਕ ਸਾਵਧਾਨ ਕਰ ਰਿਹਾ ਕੇ ਦੇਸ਼ ਵਿਦੇਸ਼ ਵਿੱਚ ਐਸੀਆਂ ਲਹਿਰਾਂ ਵੀ ਚੱਲ ਰਹੀਆਂ ਨੇ ਵੀ ਜਿਹੜੇ ਪੰਜ ਕਿਸੇ ਦੇ ਜ਼ਿਆਦਾ ਨਹੀਂ ਕਿਸੇ ਤਰੀਕੇ ਨਾਲ ਘਟਾਇਆ ਜਾ ਤਾਂ ਇਹਨਾਂ ਦੀ ਆਵਾਜ਼ ਦਬਾਈ ਜਾ ਸਕਦੀ ਹੈ ਤਾਂ ਹੀ ਉੱਥੇ ਮਨਮਰਜ਼ੀ ਕੀਤੀ ਜਾ ਸਕਦੀ ਹੈ ਔਰ तकरीबन तकरीबन 35 ਸਾਲ ਤੋਂ ਅਸੀਂ ਮਾਰ ਖਾ ਰਹੇ 35 ਸਾਲ ਤੋਂ ਐਸਾ ਅਸੀਂ ਦੇਖਦੇ ਪਏ ਹਾਂ خیر ਮੁਖ्तसरus करिए ਗੰਗਾ ਸਿੰਘ ਕਹਿਣ ਲੱਗੇ ਕਿ ਮਾਂ ਹੈ ਨਾ ਸਾਡੀ ਉਹਨਾਂ ਨੇ ਕਿ ਹਾਂ ਮੇਰੀ ਮਾਂ ਹੈ ਮੈਂ ਰੋਜ਼ਮਰਰਾ ਦੀ ਪ੍ਰੇਰਣਾ ਇਸ ਗੀਤਾ ਤੋਂ ਲੈਂਦਾ ਗੰਗਾ ਸਿੰਘ ਕਹਿਣ ਲੱਗੇ ਮੈਨੂੰ ਵੀ ਸਨਮਾਨ ਹੈ ਇਸ ਗ੍ਰੰਥ ਦਾ ਮੈਨਿੰਦਕ ਨਹੀਂ ਇਹ ਕੀਮਤੀ ਗ੍ਰੰਥ ਹੈ ਇਸ ਦੇਸ਼ ਦੀ ਕੀਮਤੀ ਸੌਗਾਤ ਹੈ ॠषि ਵਿਆਸ ਦੀ ਲਿਖੀ ਹੋਈ ਹੈ ਅਸੀਂ ਕਦਰ ਕਰਦੇ ਹਾਂ ਤੁਸੀਂ ਮਾਂ ਕਹਿੰਦੇ ਹੋ ਇਸ ਦੀ ਵੀ ਕਦਰ ਕਰਦੇ ਹਾਂ ਪਰ ਜ਼ਰਾ ਇਹ ਦੱਸੋ ਕਿ ਇਹ ਗੀਤਾ ਉਚਾਰਨ ਕਿੱਥੇ ਹੋਈ ਹੈ ਕਿਹੜੀ ਥਾਂ ਤੇ ਉਚਾਰਨ ਹੋਈ ਹੈ ਇਤਿਹਾਸ ਦੇ ਖੋਜੀ ਇਸ ਗੱਲ ਨੂੰ ਜਾਣਦੇ ਨੇ ਇਹ ਮੈਦਾਨੇ ਜੰਗ ਦੇ ਚ ਉਚਾਰਨ ਹੋਈ ਹੈ ਕੁਰਖੇ ਸਰਗ ਹੈ ਅਰਜਨ ਨੇ धनुष बाण ਛੁੱਟ ਦਿੱਤਾ ਸੀ ਯੁਦਿਸ਼ਤਰ ਨੇ ਤਲਵਾਰ ਛੁੱਟ ਦਿੱਤੀ ਸੀ ਨਕਲ ਸਾਦੇ ਤੇ ॠषम ਨੇ ਆਪਣੇ ਸ਼ਸਤਰ ਛੁੱਟ ਦਿੱਤੇ ਸਨ ਅਰਜਨ ਨੇ ਸਿੱਧਾ ਹੀ ਕਹਿ ਦਿੱਤਾ ਭਗਵਨ ਅਸੀਂ ਨਹੀਂ ਲੜਨਾ ਭਈ ਕਿਉਂ ਕਿਉਂ ਨਹੀਂ ਲੜਨਾ ਉਹ ਅਰਜਨ ਕਹਿ ਲਗਾ ਉਹ ਦਰੋਣਾ ਚਾਰਜ ਮੇਰਾ ਚਚੇਰਾ ਭਰਾ ਉਹ ਦਰਯੋਧਨ ਮੇਰਾ ਚਚੇਰਾ ਭਰਾ ਉਹ ਦਰੋਣਾ ਚਾਰਜ ਮੇਰਾ ਗੁਰੂ ਉਹ ਬੇਸ਼ਮ ਮੇਰਾ ਪਤਾਮਾ ਆਪਣਿਆਂ ਨੂੰ ਮਾਰਾਂ ਪਤਾਮੇ ਨੂੰ ਮਾਰਾਂ ਗੁਰੂ ਨੂੰ ਮਾਰਾਂ ਆਪਣੇ ਭਰਾ ਨੂੰ ਮਾਰਾਂ ਮੈਂ ਨਹੀਂ ਲੜਦਾ ਹਾਰ ਹੁੰਦੀ ਏ ਤੇ ਹਾਰ ਹੀ ਸਹੀ ਨਹੀਂ ਕੁਝ ਮਿਲਦਾ ਤੇ ਨਾ ਹੀ ਸਹੀ ਪਰ ਮੈਂ ਆਪਣਿਆਂ ਨੂੰ ਮਾਰਨਾ ਨਹੀਂ ਧਨਸ਼ਬਾਨ ਸੁਧ ਦਿੱਤਾ ਸ੍ਰੀ ਕ੍ਰਿਸ਼ਨ ਨੇ ਸਮਝਾਇਆ ਅਰਜਨ ਠੀਕ ਨਮੰਨ ਦਾ ਤੇਰੇ ਆਪਣੇ ਨੇ ਪਰ ਆਪਣੇ ਜਿਸਮ ਦੇ ਉੱਤੇ ਕੋਈ ਮਵਾਦ ਦੇ ਨਾਲ ਭਰੇ ਹੋਇਆ ਫੋੜਾ ਨਿਕਲਾਵੇ ਜ਼ਹਿਰ ਨਾਲ ਭਰੇ ਹੋਇਆ ਬੜੀ ਪੀੜਾ ਹੋਵੇ ਔਰ ਉਸ ਤੋਂ ਤੜਪਨਾ ਬੜੀ ਹੋਵੇ ਤੋ ਚੀਰਾ ਦੇਣਾ ਪੈਂਦਾ ਉਹ ਮਵਾਦ ਕਢਣੀ ਪੈਂਦੀ ਭਾਵੇਂ ਆਪਣੇ ਜਿਸਮ ਦੀ ਕਢਣੀ ਪੈਂਦੀ ਫੋੜੇ ਤੋਂ ਆਪਣੇ ਤਾਂ ਵੀ چیرਣਾ ਪੈਂਦਾ ਹੈ ਇਹ ਸਾਰੇ ਤੇਰੇ ਆਪਣੇ ਨੇ ਪਰ ਦੇਸ਼ ਧਰਮ ਨੂੰ ਚੰਬੜੇ ਫੋੜੇ ਨੇ چیر ਲੈ ਇਹਨਾਂ ਨੂੰ ਕੋਈ ਪਾਪ ਨਹੀਂ ਮਾਰ ਦੇਣਾ ਕੋਈ ਪਾਪ ਨਹੀਂ ਬੁਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਭਲੇ ਨੂੰ ਸੱਟ ਮਾਰਨਾ ਹੈ ਹਨੇਰੇ ਨੂੰ ਬਰਦਾਸ਼ਤ ਕਰ ਲੈਣਾ ਵੀ ਰੋਸ਼ਨੀ ਵਾਸਤੇ ਰਸਤੇ ਬੰਦ ਕਰ ਲੈਣਾ ਹੈ ਕ੍ਰਿਸ਼ਨ ਨੇ ਗੱਲ ਸਮਝਾਈ ਸਮਝ ਵਿੱਚ ਆ ਗਈ ਸੁੱਟਿਆ ਹੋਇਆ ਹਨੁਸ਼ਬਾਨ ਅਰਜਨ ਨੇ ਫਿਰ ਚੁਕਲੇ ਗਮਸਾਨ ਦਾ ਯੁੱਧ ਹੋਇਆ ਤੇ ਮਹਾਭਾਰਤ ਜੋ ਲਿਖੀ ਗਈ ਹੈ ਉਸ ਦੇ ਕਥਨ ਅਨੁਸਾਰ ਲੱਖਾਂ ਬੰਦੇ ਕਈ ਦਿਨ ਲੜਾਈ ਦੇ ਵਿੱਚ ਮੌਤ ਦੇ ਘਾਟ ਉਤਰੇ ਔਰ ਕ੍ਰਿਸ਼ਨ ਦੇ ਦੋ ਬੋਲਾਂ ਕਰਕੇ ਜਦ ਪ੍ਰਿੰਸਪਲ ਗੰਦਰ ਸਿੰਘ ਨੇ ਕਿਹਾ ਵੀ ਜਿਸ ਗੀਤਾ ਨੂੰ ਤੁਸੀਂ ਮਾਂ ਕਹਿੰਦੇ ਹੋ ਉਹ ਤੇ ਮੈਦਾਨੇ ਜੰਗ ਵਿੱਚ ਉਚਾਰਨ ਹੋਈ ਹੈ ਤੇ ਨਿਰੀ ਮੈਦਾਨੇ ਜੰਗ ਦੇ ਵਿੱਚ ਨਹੀਂ ਉਚਾਰਨ ਹੋਈ ਗੀਤਾ ਕਰਕੇ ਜੰਗ ਹੋਈ ਹੈ ਅਦਰ ਗੀਤਾ ਕ੍ਰਿਸ਼ਨ ਦੀ ਰਚਨਾ ਤੋਂ ਨਾ ਨਿਕਲਦੀ ਲੱਖਾਂ ਬੰਦੇ ਮੌਤ ਦੇ ਘਾਟ ਨਹੀਂ ਉਤਰਨੇ ਸੰ ਤੇ ਤੁਸੀਂ ਇਸੇ ਨੂੰ ਮਾਂ ਕਹੀ ਜਾਂਦੇ ਇੱਕ ਪਾਸੇ ਐਨਸਾ ਪਰਮ ਧਰਮ ਕਹਿੰਦੇ ਹੋ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਨੂੰ ਭੋਲਾ ਰਹਿਬਰ ਕਹਿੰਦੇ ਹੋ ਤੇ ਇੱਕ ਪਾਸੇ ਉਸ ਗੀਤਾ ਨੂੰ ਮਾਂ ਕਹਿੰਦੇ ਹੋ ਜਿਸ ਨੇ ਲੱਖਾਂ ਬੰਦੇ ਮੌਤ ਦੇ ਘਾਟ ਉਤਾਰ ਦਿੱਤੇ ਕਹਿੰਦੇ ਨੇ ਮਹਾਤਮਾ ਗਾਂਧੀ ਨੇ ਜਿਹੜੇ ਬੋਲ ਬੋਲੇ ਇਸ ਤੋਂ گستاخی مات انہوں دی شخصیت دی پی کی میں انہوں نے کہہ دیتا پرنسپل صاحب یہ جنگ نہیں ہوئی یہ اندر دی جنگ دا ذکر ہے مہاتما گاندھی یہی کہنہ تھانے اے جنگ نہیں ہوئی یہ اندر دی جنگ دا ذکر ہے تے گنگا سن کتنے چپ کرن والا سے کہنے لگے جے اے جنگ نہیں ہوئی تا پھر اے بھی قبول کرو کرشن نہیں ہو کوئی اندر دے کرشن دی گل ہے ਕੀ ਗੀਤਾ ਬਾਹਰ ਨਹੀਂ ਉਚਾਰਨ ਹੋਈ ਕੋਈ ਅੰਦਰ ਦੀ ਗੀਤਾ ਦੀ ਗੱਲ ਹੈ ਬਾਹਰ ਦੀ ਗੀਤਾ ਮੰਨ ਲੈਂਦੇ ਹੋ ਬਾਹਰ ਦਾ ਕ੍ਰਿਸ਼ਨ ਮੰਨ ਲੈਂਦੇ ਹੋ ਬਾਹਰ ਦੀ ਮਹਾਭਾਰਤ ਤੋਂ ਇਨਕਾਰੀ ਹੋ ਇਸ ਵਾਸਤੇ ਕਿ ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਖੰਡਨ ਕਰਨ ਦਾ ਇੱਕ ਮੌਕਾ ਮਿਲ ਜਾਂਦਾ ਹੈ ਕਹਿੰਦੇ ਨੇ ਇਸ ਤਰ੍ਹਾਂ ਦੀ ਦੋ ਝਾੜਾਂ ਜਦ ਗੰਗਾ ਸਿੰਘ ਨੇ ਪਾਈਆਂ ਮਹਾਤਮਾ ਗਾਂਧੀ ਨੇ ਬਹੁਤ ਵੱਡੀ ਸਭਾ ਵਿੱਚ માफी ਮੰਗੀ ਸੀ ਵੀ ਮੈਂ ਤੁਹਾਨੂੰ ਬੋਲ ਰਹੀ ਵੀਰੋ ਅੱਜ ਦੀ ਵੀਡੀਓ ਮਹਾਤਮਾ ਗਾਂਧੀ ਤੇ ਸੀ ਤੇ ਅਸੀਂ ਅੱਜ ਦੀ ਵੀਡੀਓ ਵਿੱਚ ਜਾਣਿਆ ਕਿ ਜਦੋਂ ਗੰਗਾ ਸਿੰਘ ਨੇ ਪੂਰੇ ਜਵਾਬ ਦਲਾਇਲ ਦੇ ਨਾਲ ਮਹਾਤਮਾ ਗਾਂਧੀ ਨੂੰ ਗੱਲ ਕੀਤੀ ਜਿਹੜਾ ਗੱਲ ਕਰਕੇ ਫਸ ਗਿਆ ਸੀ ਜਿੰਨੇ ਕਿ ਗੁਰੂ ਗੋਬਿੰਦ ਸਿੰਘ ਦੇ ਬਾਰੇ ਗੱਲ ਕਰਦਿੱਤੇ ਕਿ ਭੁੱਲਿਆ ਹੋਇਆ ਰਹਿ ਬਰ ਇੱਕ ਟਿੱਪਣੀ ਕਰ ਦਿੱਤੀ ਤੇ ਬਾਅਦ ਵਿੱਚ ਜਦੋਂ ਉਹਨਾਂ ਨੂੰ ਇੱਕ ਸਿੱਖ ਵਿਦਵਾਨ ਨੇ ਜਵਾਬ ਦਿੱਤੇ ਤੇ ਫਿਰ ਮਹਾਤਮਾ ਗਾਂਧੀ ਮਜਬੂਰ ਹੋ ਗਿਆ ਕਿ ਉਹਨੇ ਪੂਰੇ ਮਜਮੇ ਦੇ ਸਾਹਮਣੇ ਮਾਫੀ ਮੰਗੀ ਤੇ ਵੀਰੋ ਸੰਤ ਮਸਕੀਨ ਜੀ ਤੁਹਾਨੂੰ ਪਤਾ ਉਹ ਇੱਕ ਗਿਆਨ ਦਾ ਸਾਗਰ ਹੈਗੇ ਆ دریا ਹੈਗੇ ਆ ਉਹ ਉਹਨਾਂ ਦੀ ਹਰ ਵੀਡੀਓ ਦੇ ਵਿੱਚ ਇਹੋ ਜਿਹਾ ਵਿਚਾਰ ਮਿਲਦਾ ਵੈ ਸਾਨੂੰ ਕਿ ਉਹਦੇ ਨਾਲ ਕੋਈ ਨਾ ਕੋਈ ਸਾਡਾ ਭਲਾ ਹੀ ਹੁੰਦਾ ਵੈ ਤੇ ਵੀਰੋ ਅੱਜ ਦੀ ਵੀਡੀਓ ਦਾ ਇਹੀ ਸਾਡੇ ਵਾਸਤੇ ਇੱਕ ਸਬਕ ਹੈ ਕਿ ਸਾਨੂੰ ਕਿਸੇ ਵੀ ਦੂਸਰੇ ਮਜ਼ਹਬ ਦੇ ਉੱਪਰ ਉਹਦੇ ਜਿਹੜੇ ਰਹਿਨਮਾ ਵੈ ਉਹਦੇ ਪੇਸ਼ਵਾਵ ਹੈ ਉਹਨਾਂ ਦੇ ਗੁਰੂ ਸਹਿਬਾਨ ਹੈ ਉਹਨਾਂ ਦੇ ਅੰਬੀਆ ਕਰਾਮ ਹੈ ਨੇਕ ਬੰਦੇ ਉਹਨਾਂ ਤੇ ਟਿੱਪਣੀ ਨਹੀਂ ਕਰਨੀ ਚਾਹੀਦੀ ਕਿਉਂਕਿ ਵੀਰੋ ਅਸੀਂ ਜਦੋਂ ਕਿਸੇ ਦੇ ਮਜ਼ਹਬ ਤੇ ਗੱਲ ਕਰਾਂਗੇ ਕਿਸੇ ਦੇ ਮਜ਼ਹਬ ਦੇ ਬਾਰੇ ਨੈਗੇਟਿਵਿਟੀ ਫੈਲਾਵਾਂਗੇ ਤੇ ਉਸ ਮਜ਼ਹਬ ਦੇ ਨਾਲ ਵੀਰੋ ਇੱਕ ਤੇ ਉਹਨਾਂ ਦੇ ਜਿਹੜੇ ਮੰਨਣੇ ਵਾਲੇ ਹੁੰਦੇ ਆ ਉਹਨਾਂ ਦੀਆਂ ਦਿਲੀ ਲਗਾਓ ਹੁੰਦਾ ਵੈ ਉਹਨਾਂ ਦੀ ਦਿਲਜ਼ਾਰੀ ਹੁੰਦੀ ਹੈ ਉਹਨਾਂ ਨੂੰ ਤਕਲੀਫ ਪਹੁੰਚਦੀ ਹੈ ਤੇ ਦੂਸਰਾ ਫਿਰ ਉਹ ਮੁਕਾਬਲੇ ਦੇ ਵਿੱਚ ਤੁਹਾਡੇ ਧਰਮ ਦੇ ਜਿਹੜੇ ਤੁਹਾਡੇ ਗੁਰੂ ਹੈ ਤੁਹਾਡੇ ਖੁਦਾਵ ਹੈ ਉਹਨਾਂ ਨੂੰ ਬੁਰਾ ਕਹਿਣਗੇ ਫਿਰ ਤੁਹਾਨੂੰ ਉਹ ਗੱਲ ਬੁੜੀ ਲੱਗੇਗੀ ਫਿਰ ਵੀਰੋ ਇਸ ਤਰ੍ਹਾਂ ਨਫ਼ਰਤ ਫੈਲਦੀ ਹੈ ਮੁਹੱਬਤ ਨਹੀਂ ਫੈਲਦੀ ਤੇ ਇਸ ਕਰਕੇ ਕਿਸੇ ਨੂੰ ਵੀ ਨਹੀਂ ਇਹ ਚਾਹੀਦਾ ਕਿ ਚਾਹੇ ਉਹ ਵੱਡਾ ਲੀਡਰ ਹੈ ਚਾਹੇ ਉਹ ਛੋਟਾ ਹੈ ਕਿ ਕਿਸੇ ਦੇ ਧਰਮ ਦੇ ਬਾਰੇ ਉਹ ਗਲਤ رائے ਰੱਖੇ ਕਿਉਂਕਿ ਵੀਰੋ ਦੂਸਰੇ ਧਰਮਾਂ ਦੇ ਬਾਰੇ ਅਸੀਂ ਨਹੀਂ ਪੂਰੀ ਤਰ੍ਹਾਂ ਜਾਣਦੇ ਤੇ ਇਸ ਕਰਕੇ ਕਿਸੇ ਦੇ ਦੂਸਰੇ ਧਰਮ ਦੇ ਉੱਤੇ ਕਦੀ ਵੀ ਗੱਲ ਵੀ ਨਹੀਂ ਕਰਨੀ ਚਾਹੀਦੀ ਹਮੇਸ਼ਾ ਹੀ ਆਪਣੇ ਧਰਮ ਦੀ ਆਪਣੇ ਆਪ ਨੂੰ ਸਵਾਰੋ ਕਿਸੇ ਦੇ ਬਾਰੇ ਗੱਲ ਨਾ ਕਰੋ ਵੀਰੋ ਤੁਸੀਂ ਇਸ ਦੇ ਬਾਰੇ ਕੀ رائے ਰੱਖਦੇ ਜੇ ਇਹ ਗੱਲ ਠੀਕ ਹੈ ਜਾਂ ਗਲਤ ਹੈ ਕਮੈਂਟ ਕਰਕੇ ਆਪਣੀ رائے ਦਾ ਜ਼ਹਰ ਲਾਜ਼ਮੀ ਕਰਨਾ ਆਪਣਾ ਧਿਆਨ ਸਾਰਾ ਖਿਆਲ ਰੱਖਣਾ ਦੁਆਵਾਂ ਯਾਦ ਰੱਖਣਾ ਅੱਲਾ ਫੇ